ਪ੍ਰੀਤ ਵਾਲਿਆਂ ਦੀ ਕਮੈਨ ਜੀ, ਮੱਕੀ ਦਾ ਅਚਾਰ ਪਾਉਣੇ ਵਾਲੀ, ਮੱਕੀ ਦਾ ਅਚਾਰ ਪਾਉਣੇ ਵਾਲੀ ਕਮੈਨ ਜੀ ਪ੍ਰੀਤ ਵਾਲਿਆਂ ਦੀ। ਇੱਧਰ ਆ ਗਿਆ ਜੀ ਗੁਰਦੇਵ ਵਾਲਾ ਦਾ ਪਟਾਟੋ ਪਲਾਂਟਰ, ਨੌ ਸੌ ਕੇਜੀ ਕਪੈਸਿਟੀ ਹੈ ਜੀ, ਤਿੰਨ ਲੱਖ ਦਸ ਹਜ਼ਾਰ ਰੇਟ ਆ। ਆਟੋਮੈਟਿਕ ਪਟਾਟੋ ਪਲਾਂਟਰ ਆ ਜੀ ਇਹ। ਲਓ ਜੀ, ਇੱਧਰ ਅੱਗੇ ਆ ਗਏ ਦਸ਼ਮੇਸ਼ ਵਾਲੇ, ਦਸ਼ਮੇਸ਼ ਇਕਾਨਵੇਂ ਸੌ, ਕੈਬਨ ਬੰਦ। ਦੇਖੋ ਲੁੱਕ ਦੇਖੋ ਕਿੰਨੀ ਸੋਹਣੀ ਬਣਾਤੀ, ਕਟਰ ਦੇਖੋ ਕਿੰਨਾ ਹੈਵੀ। ਦਸ਼ਮੇਸ਼ ਇਕਾਨਵੇਂ ਸੌ, A C cabin, dynamic edition, Dashmesh ਇਕਾਨਵੇਂ ਸੌ। ਇਹ ਕਰੋ ਅੰਦਰੋਂ ਚੈੱਕ, ਬੈਕ ਸਾਈਡ ਤੋਂ ਦਸ਼ਮੇਸ਼ ਮਲੇਰਕੋਟਲਾ ਵਾਲੇ। ਦਸ਼ਮੇਸ਼ ਕੰਬਾਈਨ ਕਰੋ ਚੈੱਕ, ਬੀਕੇਟੀ ਦੇ ਟਾਇਰ, ਏਸੀ ਕੈਬਨ, ਲੁੱਕ ਬਾਹਲੀ ਸੋਹਣੀ ਬਣਾਤੀ। ਅੱਗੇ ਚੱਲਦੇ ਆਂ ਜੀ, ਦਸ਼ਮੇਸ਼ ਵਾਲਿਆਂ ਦਾ rotavator, super seeder, Dashmesh super seeder ਕਰੋ ਚੈੱਕ। ਦਸ਼ਮੇਸ਼ ਸੁਪਰ ਸੀਡਰ, ਦਸ਼ਮੇਸ਼ ਵਾਲੇ ਦਾ ਰੋਟਾਵੇਟਰ, ਦਸ਼ਮੇਸ਼ ਵਾਲੇ ਦਾ ਰੋਟਾਵੇਟਰ ਕਿੰਨੇ, ਦਸ ਫੁੱਟ ਹੈ ਜੀ, ਨੌ ਫੁੱਟ? ਦਸ ਲੱਗਦਾ ਨਾ। ਇਹਨਾਂ ਦੇ ਪਤੰਦਰਾਂ ਨੇ ਲਿਖਿਆ ਲੁਖਿਆ ਵੀ ਨਾ, ਰੇਟ ਰੋਟ ਲਿਖਿਆ ਹੋਇਆ।
ਬੈਟਰੀ ਇੱਕ ਜੀ।
ਹੋ ਗਈ ਬੰਦ। ਇੱਧਰ ਅੱਗੇ ਆ ਗਈ ਜੀ ਐਗਰੀਕਲਚਰ ਨਿਊ ਗੁਰਦੀਪ ਕਮਾਈਨ ਆ ਗਈ ਨਿਊ ਗੁਰਦੀਪ ਵਾਲਾ ਦੀ। ਦੇਖੋ ਇਹਦਾ ਵੀ ਸਿਸਟਮ, ਨਿਊ ਗੁਰਦੀਪ ਸਿੰਪਲ ਕੈਬਨ ਆ ਜੀ ਇਹਦਾ। G six R twenty Pro R twenty four P T O, new Gurdeep ਦੀ ਕਬਾਈਨ ਆਈ ਇਹ, ਨਿਊ ਗੁਰਦੀਪ ਵਾਲਿਆਂ ਦੀ, ਕਰੋ ਚੈੱਕ।
ਨਿਊ ਗੁਰਦੀਪ। ਅੱਗੇ ਚੱਲਦੇ ਹਾਂ, ਹੁਣ ਅੱਗੇ ਦਿਖਾਉਂਦੇ ਆ ਤੁਹਾਨੂੰ। ਇੱਧਰ ਆ ਗਏ ਮੈਸੀ ਵਾਲੇ, ਇੱਧਰ ਅੱਗੇ ਆ ਗਏ ਮੈਸੀ ਵਾਲੇ। ਮੈਸੀ ਦੋ ਸੌ ਚੁਰੰਜਾ D I four by four, M R F ਦੇ ਟਾਇਰ। ਸ਼ੋਅ ਦੇਖੋ, ਘੈਂਟ ਚੀਜ਼ ਬਣਾਤੀ। ਤੇ ਅੱਗੇ ਚੱਲਦੇ ਹਾਂ, ਇਹਦੀ ਵੀ ਸ਼ੋਅ ਦੇਖੋ। ਇਹ ਮੈਸੀ ਫਰਗੂਸਨ ਪਚਾਨਵੇਂ ਤਰੇਹਠ ਸਮਾਰਟ ਸੀਰੀਜ਼ ਆਈ ਇਹ। ਵੇਟ ਲੁੱਕ ਦੇਖੋ, ਮੈਸੀ ਪਚਾਨਵੇਂ ਤਰੇਹਠ ਫੋਰ ਬਾਈ ਫੋਰ, ਮੈਸੀ ਫਰਗੂਸਨ ਅੱਸੀ ਪਚਵੰਜਾ ਜੀ, ਅੱਸੀ ਪਚਵੰਜਾ ਮੈਗਨਾ ਟਰੈਕ। ਮੂਹਰਲੇ ਟਾਇਰ ਸਿੰਪਲ ਆ ਗਏ, ਸਾਈਡ ਗੇਅਰ ਆ ਇਹ ਵੀ। ਮੀਟਰ ਕਰੋ ਚੈੱਕ। ਲੁੱਕ ਤਾਂ ਸਾਰੇ ਟਰੈਕਟਰਾਂ ਦੀ ਘੈਂਟ ਬਣਾਤੀ ਇਹਨਾਂ ਨੇ। ਤੇ ਅੱਗੇ ਚੱਲਦੇ ਆ ਜੀ, ਚੱਲੀਏ ਅੱਗੇ। ਆ ਕਿਹੜੇ ਆ ਗਏ? ਪ੍ਰੀਤ। ਇਹ ਆ ਗਏ ਜੀ ਪ੍ਰੀਤ ਵਾਲੇ। ਅੱਗੇ ਚੈੱਕ ਕਰੋ ਪ੍ਰੀਤ ਵਾਲੇ ਦੀ ਨਵੀਂ ਕੰਬਾਈਨ ਪ੍ਰੀਤ ਨੌ ਸੌ ਸਤਾਸੀ। ਲਾਈਟਾਂ ਥੋੜ੍ਹੀਆਂ ਚੇਂਜ ਕਰਕੇ ਲਾ ਲਿਆ। ਕੰਬਾਈਨਾਂ ਬਾਰੇ ਆਪਾਂ ਨੂੰ ਬਾਹਲਾ ਪਤਾ ਨਹੀਂ, ਬਸ ਦੇਖ ਲਓ ਕੰਬਾਈਨਾਂ। ਇਹ ਆ ਗਿਆ ਜੀ ਪੋਟੈਟੋ ਡਿਗਰ ਹੈ ਜੀ, ਹੈ ਨਾ? ਪੋਟੈਟੋ ਡਿਗਰ ਜੀ ਪ੍ਰੀਤ ਵਾਲਿਆਂ ਦਾ। ਇੱਧਰ ਪ੍ਰੀਤ ਵਾਲਿਆਂ ਦੀ ਕੰਬਾਈਨ ਜੀ, ਮੱਕੀ ਦਾ ਅਚਾਰ ਪਾਉਣੇ ਵਾਲੀ, ਮੱਕੀ ਦਾ ਅਚਾਰ ਪਾਉਣੇ ਵਾਲੀ ਕੰਬਾਈਨ ਜੀ ਪ੍ਰੀਤ ਵਾਲਿਆਂ ਦੀ। ਉਹ ਪਿੱਛੇ ਟੈਂਕ ਆ, ਅੰਦਰੋਂ ਸਿਸਟਮ। ਕਿਸਾਨਾਂ ਦੀ ਪਹਿਲੀ ਪਸੰਦ ਪ੍ਰੀਤ। ਇਹਦਾ ਕੀ ਰੇਟ ਹੈ ਜੀ?
ਇਹਦਾ ਤਕਰੀਬਨ ਹੋਊ ਵੀਹ ਵੂਹ ਦੇ ਕਰੀਬ।
ਇੰਨਾ ਕਿ ਹੋਊ? ਉਹ ਟੇਪ ਵੀ ਲੱਗੀ ਹੋਈ ਹੈ ਜੀ ਤੁਹਾਨੂੰ ਨਾਲ, ਹੁਣ ਮਿਲੂਗੀ।
ਦਵਾ ਦਿੰਦੇ ਆ ਜੀ।
ਐ ਜੀ ਚੱਲੇ, ਟੇਪ ਨਾਲ ਮਿਲੂ ਤੁਹਾਨੂੰ। ਮੱਕੀ ਦਾ ਅਚਾਰ ਪਾਉਣੇ ਵਾਲੀ ਮਸ਼ੀਨ ਆ। ਟੈਂਕ ਜਿਹਾ ਉਹ ਚ ਖਾਲੀ ਹੋ ਜਾਂਦਾ ਫਿਰ ਨਾ।
ਹਾਂ, ਉਹਦੇ ਵਿੱਚ ਪੈ ਜਾਂਦਾ ਉਹ ਫਿਰ।
ਹੂੰ ਸਾਰਾ ਹੀ ਆ ਦੇਖੋ ਪਿੱਛੋਂ ਚੈੱਕ ਕਰੋ ਸਿਸਟਮ ਪਿੱਛੋਂ।
ਤੇ ਚਲੋ ਚੱਲਦੇ ਆਂ ਜੀ ਹੁਣ ਅੱਗੇ। ਇੱਧਰ ਕਿਹੜੇ ਆ ਗਈ? ਗੁਰਦੇਵ। ਇੱਧਰ ਆ ਗਿਆ ਜੀ ਗੁਰਦੇਵ ਵਾਲਾ ਦਾ ਪਟਾਟੋ ਪਲਾਂਟਰ, ਨੌ ਸੌ ਕੇ ਜੀ ਕਪੈਸਿਟੀ ਹੈ ਇਹਦੀ, ਤਿੰਨ ਲੱਖ ਦਸ ਹਜ਼ਾਰ ਰੇਟ ਆ। ਆਟੋਮੈਟਿਕ ਪਟਾਟੋ ਪਲਾਂਟਰ ਆ ਜੀ ਇਹ ਗੁਰਦੇਵ ਵਾਲਾ ਦਾ, ਚੈੱਕ ਕਰੋ। ਨੌ ਸੌ ਕੇ ਜੀ ਕਪੈਸਿਟੀ ਨਾਲ ਆ ਗਿਆ ਜੀ ਇਹ, ਤਿੰਨ ਲੱਖ ਦਸ ਹਜ਼ਾਰ ਰੇਟ ਆ। ਆ ਵੀ ਛੇ ਸੌ ਕੇ ਜੀ ਦੀ ਕਪੈਸਿਟੀ ਨਾਲ ਆ ਗਿਆ ਜੀ ਪੋਟੈਟੋ ਪਲਾਂਟਰ ਆਟੋਮੈਟਿਕ, ਇੱਕ ਲੱਖ ਨੱਬੇ ਹਜ਼ਾਰ ਰੇਟ ਹੈ ਜੀ ਇਹਦਾ। ਕਪੈਸਿਟੀ ਇਹਦੀ ਵੀ ਛੇ ਸੌ ਕੇ ਜੀ ਆ, ਇਹ ਵੀ ਆਟੋਮੈਟਿਕ। ਇਹਦਾ ਰੇਟ ਦੋ ਲੱਖ ਵੀਹ ਹਜ਼ਾਰ ਹੀ, ਛੇ ਸੌ ਅੱਸੀ ਕੇ ਜੀ ਦੀ ਕਪੈਸਿਟੀ ਪੋਟੈਟੋ ਪਲਾਂਟਰ, ਇਹ ਵੀ ਆਟੋਮੈਟਿਕ ਆ। ਛੇ ਸੌ ਅੱਸੀ ਕੇ ਜੀ ਦੀ ਕਪੈਸਿਟੀ ਹੈ ਜੀ ਇਹਦੀ। ਛੇ ਸੌ ਕੇ ਜੀ ਦੀ ਕਪੈਸਿਟੀ ਨਾਲ ਇੱਕ ਲੱਖ ਨੱਬੇ ਹਜ਼ਾਰ ਰੇਟ ਆ ਗਿਆ ਜੀ ਇਹਦਾ, ਛੱਬੀ ਇੰਚੀ, ਛੇ ਸੌ ਕੇ ਜੀ ਦੀ ਕਪੈਸਿਟੀ ਇਹਦੀ ਵੀ। ਅਲੱਗ-ਅਲੱਗ ਮਾਡਲਾਂ ਦੇ ਹਿਸਾਬ ਨਾਲ ਅਲੱਗ-ਅਲੱਗ ਰੇਟ, ਅਲੱਗ-ਅਲੱਗ ਥੋੜ੍ਹਾ ਥੋੜ੍ਹਾ ਫਰਕ ਵਿੱਚ। ਇਹ ਵੀ ਸੇਮ ਪਹਿਲਾਂ ਵਰਗ ਵਰਗਾ ਜੀ। ਇੱਧਰ ਅੱਗੇ ਆ ਗਈ ਸੋਨਾਲੀਕਾ ਵਾਲਾ ਦੀ combine H P ਬਹੱਤਰ T C zero ਪੈਂਤੀ ਇੱਕ, ਛੱਬੀ ਲੱਖ ਪਚਾਨਵੇਂ ਹਜ਼ਾਰ ਰੇਟ ਆ ਜੀ ਇਹਦਾ। ਸੋਨਾਲੀਕਾ H P ਬਹੱਤਰ T C ਛੱਬੀ ਲੱਖ ਪਚਾਨਵੇਂ ਹਜ਼ਾਰ ਰੇਟ ਆ, ਚੈੱਕ ਕਰੋ। ਛੱਬੀ ਲੱਖ ਪਚਾਨਵੇਂ ਹਜ਼ਾਰ ਨੇ ਆ ਗਈ ਇਹ। ਇੱਧਰ ਸੋਨਾਲੀਕਾ ਦਾ ਜੀ ਤਿੰਨ ਲੱਖ ਪੰਜਾਹ ਹਜ਼ਾਰ। ਪੰਜਾਬੀ 'ਚ ਪੰਜਾਬੀ 'ਚ ਪਰਾਲੀ ਇਕੱਠੀ ਕਰਨ ਵਾਲਾ ਇਹ। ਪੰਜ ਲੱਖ ਨੱਬੇ ਹਜ਼ਾਰ ਹੀ ਮੱਕੀ ਵਾਲੀ ਮਸ਼ੀਨ। ਪਲਾਂਟਰ ਆ ਗਈ ਇਹ ਵੀ ਪੰਜ ਲੱਖ ਨੱਬੇ ਹਜ਼ਾਰ। ਪ੍ਰੈਸ਼ਰ। ਇੱਧਰ ਸੋਨਾਲੀਕਾ ਦਾ ਰੋਟਾਵੇਟਰ ਜੀ ਦਸ ਫੁੱਟਾ ਇੱਕ ਲੱਖ ਪਝੱਤਰ ਹਜ਼ਾਰ ਦਾ, ਬਲੇਡ ਸੈੱਟ ਨਾਲ ਫ੍ਰੀ। ਸੋਨਾਲੀਕਾ ਦਸ ਫੁੱਟਾ ਰੋਟਾਵੇਟਰ ਇੱਕ ਲੱਖ ਪਝੱਤਰ ਹਜ਼ਾਰ ਦਾ ਜੀ, ਮੇਲਾ ਆਫਰ ਨਾਲ ਬਲੇਡ ਸੈੱਟ ਤੁਹਾਨੂੰ ਫ੍ਰੀ ਮਿਲ ਜਾਣੇ ਨੇ।
ਦੋ ਲੱਖ ਪਝੱਤਰ ਹਜ਼ਾਰ ਜੀ ਸੋਨਾਲੀਕਾ ਵਾਲੇ ਦਾ ਸੁਪਰ ਸੀਡਰ, ਚੈੱਕ ਕਰੋ, ਦੋ ਲੱਖ ਪਝੱਤਰ ਹਜ਼ਾਰ।
ਮੈਂ ਤੈਨੂੰ
ਸੁਪਰ ਸੀਡਰ ਸੋਨਾਲੀਕਾ ਵਾਲਿਆਂ ਦਾ ਦੋ ਲੱਖ ਪਝੱਤਰ ਹਜ਼ਾਰ ਰੇਟ ਆਈ ਇਹਦਾ। ਤੇ ਅੱਗੇ ਚੱਲਦੇ ਆ ਜੀ, ਅੱਗੇ ਦੇਖਦੇ ਆ ਹੁਣ। ਇੱਧਰ ਅੱਗੇ ਆ ਗਏ ਜੀ ਵਿਸ਼ਵਕਰਮਾ ਵਾਲਿਆਂ ਦੇ ਪੋਟਾਟੋ ਪਲਾਂਟਰ, ਅਲੱਗ-ਅਲੱਗ ਮਾਡਲ, ਅਲੱਗ-ਅਲੱਗ ਰੇਟ। ਪੋਟਾਟੋ ਪਲਾਂਟਰ ਵਿਸ਼ਵਕਰਮਾ ਵਾਲਿਆਂ ਦੇ ਜੀ, ਕਰੋ ਚੈੱਕ। ਵਿਸ਼ਵਕਰਮਾ ਪੋਟਾਟੋ ਪਲਾਂਟਰ, ਅਲੱਗ-ਅਲੱਗ ਮਾਡਲ ਨੇ ਜੀ, ਅਲੱਗ-ਅਲੱਗ ਰੇਟ ਨੇ, ਚੈੱਕ ਕਰੋ। ਆਟੋਮੈਟਿਕ ਪੋਟਾਟੋ ਪਲਾਂਟਰ ਨੇ ਜੀ, ਮੂਹਰੇ ਖਾਦ ਪੈਂਦੀ ਆ, ਕਪੈਸਿਟੀ ਵੀ ਕਾਫੀ ਆ। ਵਿਸ਼ਵਕਰਮਾ ਪੋਟਾਟੋ ਪਲਾਂਟਰ, ਇੱਥੇ ਵਿਸ਼ਵਕਰਮਾ ਵਾਲੇ ਦੇ ਸਾਰੇ ਪੋਟਾਟੋ ਪਲਾਂਟਰ ਨੇ, ਅਲੱਗ-ਅਲੱਗ ਮਾਡਲ, ਅਲੱਗ-ਅਲੱਗ ਤਰ੍ਹਾਂ ਦੇ। ਇਹਨਾਂ ਨੇ ਹੋਰ ਕੁਛ ਲਾਇਆ ਨਹੀਂ ਹੋਇਆ ਜੀ,
ਇਹ ਬਣਾਉਂਦੀਆਂ ਹੀ ਆਉਣਗੇ ਗੱਲ।
ਇਹੀ ਬਣਾਉਂਦੇ ਨੇ ਇਕੱਲੇ? ਨਹੀਂ। ਅੱਗੇ ਆ ਗਈ ਕਰਤਾਰ ਵਾਲੇ, ਕਰਤਾਰ ਕਮਾਈਨ, ਇੰਡੀਆ ਦੀ ਮਸ਼ਹੂਰ ਕਰਤਾਰ ਕਮਾਈਨ ਜੀ, ਕਰਤਾਰ ਚਾਰ ਹਜ਼ਾਰ, ਕਰੋ check. National award winner Kartar ਚਾਰ ਹਜ਼ਾਰ, ਨੈਸ਼ਨਲ ਅਵਾਰਡ ਵਿਨਰ ਕਮਾਈਨ ਹੈ ਜੀ ਇਹ, ਕਰੋ ਚੈੱਕ। ਇੱਧਰ ਆ ਗਿਆ ਜੀ ਪਰਾਲੀ ਵਾਲਾ ਸੰਦ ਭਾਂਡਾ ਆ, ਪੰਜਾਬੀ 'ਚ ਪਰਾਲੀ ਵਾਲਾ, ਜਿਹੜੀਆਂ ਪਰਾਲੀ ਦੀਆਂ ਪੂਲੀਆਂ ਪਾਲੀਆਂ ਬਣਦੀਆਂ ਨੇ ਕਰਤਾਰ ਵਾਲਿਆਂ ਦਾ। ਤੇ ਆਹ ਕਰਤਾ ਕਰਤਾਰ ਵਾਲਿਆਂ ਨੇ ਸਿਰਾ ਹੀ, ਨਵਾਂ ਲਾਂਚ ਕੀਤਾ ਟਰੈਕਟਰ ਜੀ, ਸੋਲਾਂ ਲੱਖ ਰੇਟ ਹੈ ਇਹਦਾ, ਕਮਾਈਨ ਵਾਲੇ ਟਾਇਰ ਨੇ, ਪਝੱਤਰ ਐਚ ਪੀ, ਪਝੱਤਰ ਪਾਵਰ ਦਾ ਟਰੈਕਟਰ ਆ, ਅਠਾਰਾਂ ਚਾਰ ਤੀਹ ਦੇ ਪਿਛਲੇ ਟਾਇਰ ਨੇ, ਬਾਰਾਂ ਚਾਰ ਚੌਵੀ ਦੇ ਅੱਗੇ ਵਾਲੇ ਟਾਇਰ ਨੇ ਜੀ। ਵੇਟ ਚੈੱਕ ਕਰੋ, ਇੱਕ ਕੁਆਂਟਲ ਸੱਠ ਕਿਲੋ weight ਨਾਲ, ਸੋਲਾਂ ਲੱਖ ਰੇਟ, ਚੈੱਕ ਕਰੋ ਜੀ ਫੁੱਲ।
ਕੰਬਾਈਨ ਜਿੱਡਾ ਹੀ ਲੱਗਦਾ। ਉਨਾਹਠ ਛੱਤੀ ਕਰਤਾਰ ਫੋਰ ਬਾਈ ਫੋਰ ਆ ਗਿਆ ਜੀ ਇਹ ਵੀ। ਇੱਕ ਕੁਇੰਟਲ ਵੀਹ ਕਿਲੋ weight ਨਾਲ ਨੇ ਜੀ ਇਹਦੇ। ਇਹਦੇ ਟਾਇਰ ਐਮ ਆਰ ਐਫ ਦੇ ਨੌ ਪੰਜ ਚੌਵੀ ਦੇ ਮੂਹਰਲੇ ਟਾਇਰ ਨੇ ਜੀ। Side gear. ਇੱਧਰ ਆ ਗਿਆ ਜੀ ਕਰਤਾਰ ਵਾਲਾ ਦਾ ਸੁਪਰ ਸੀਡਰ, ਕਰਤਾਰ ਵਾਲਿਆਂ ਦਾ ਸੁਪਰ ਸੀਡਰ ਜੀ, ਕਰੋ ਚੈੱਕ। ਇਹਦਾ ਰੇਟ ਰੂਟ ਤਾਂ ਨਹੀਂ ਪਤਾ ਜੀ। ਕਰਤਾਰ ਵਾਲਾ ਦਾ ਸੁਪਰ ਸੀਡਰ, ਉਹ ਟਰੈਕਟਰ ਵਾਲਾ ਕਰਤਾਰ ਵਾਲੇ ਸਿਰਾ ਕਰਕੇ ਦੇਖੋ ਖੜਾ ਅੱਗੋਂ ਦੀਂਦਾ। ਫਾਰਮ ਮੇਟ ਐਗਰੋ ਆ ਕੀ ਸਿਸਟਮ ਆ ਗਏ? ਉਹੀ ਆਲੂ ਵਾਲੇ, ਉਹ ਬੇਲ ਵੱਢਣੇ ਵਾਲਾ, ਆਲੂ ਵਾਲੀ ਬੇਲ ਵੱਢਣੇ ਵਾਲੀ ਜੀ, ਬੇਲ ਕੱਟਣ ਵਾਲੀ ਮਸ਼ੀਨ ਹੌਲਮ ਟੋਪਰ। ਕੁੱਲ ਕੀਮਤ ਦੋ ਲੱਖ ਪੰਦਰਾਂ ਹਜ਼ਾਰ ਕੀਮਤ ਆ ਜੀ ਇਹਦੀ। ਬੇਲ ਕੱਟਣ ਵਾਲੀ ਮਸ਼ੀਨ ਆਲੂ ਵਾਲੀ, ਕਰੋ ਚੈੱਕ। ਤੇ ਇੱਧਰ ਅੱਗੇ ਆ ਗਿਆ ਜੀ ਫਾਰਮ ਮੇਟ ਵਾਲਿਆਂ ਦਾ ਜੀ ਰੋਟਾਵੇਟਰ, ਹੈਵੀ ਡਿਊਟੀ ਰੋਟਾਵੇਟਰ। ਇਹ ਅਲੱਗ-ਅਲੱਗ ਸਾਈਜ਼ ਦੇ ਅਲੱਗ-ਅਲੱਗ ਪ੍ਰਾਈਸ। ਅੱਠ ਫੁੱਟ ਇੱਕ ਲੱਖ ਪੱਚੀ ਹਜ਼ਾਰ ਦਾ, ਨੌ ਫੁੱਟਾ ਇੱਕ ਲੱਖ ਪੈਂਤੀ ਹਜ਼ਾਰ ਦਾ, ਦਸ ਫੁੱਟਾ ਇੱਕ ਲੱਖ ਪੰਤਾਲੀ ਹਜ਼ਾਰ ਦਾ ਜੀ, ਬਾਰਾਂ ਫੁੱਟਾ ਇੱਕ ਲੱਖ ਪੈਂਹਠ ਹਜ਼ਾਰ ਦਾ। ਮੇਲਾ ਆਫਰ ਤੇ ਪੰਜ ਪਰਸੈਂਟ ਡਿਸਕਾਊਂਟ ਮਿਲ ਜਾਣਾ। ਇਹ ਸਾਰੀ ਇਹਨਾਂ ਨੇ ਸਪੈਸੀਫਿਕੇਸ਼ਨ ਦਿੱਤੀ ਹੋਈ ਆ ਵੀ ਕਾਹਦੇ ਨਾਲ ਉਹ ਕੀਤਾ ਹੋਇਆ। ਬਾਡੀ ਮੇਨ ਸੀਟ ਪੰਜ ਐਮ ਐਮ, ਡਾਲਾ ਚਾਰ ਐਮ ਐਮ, ਮੇਨ ਗੇਅਰ ਤੇਰਾਂ ਤੇਈ ਦਾ, ਸਾਈਡ ਗੇਅਰ ਇੱਕੀ ਛੱਤੀ ਅਠਾਈ ਦਾ, ਸਾਈਡ ਪਲੇਟ ਬਹੁਤ ਦਸ M M, seal tap mechanical blade spring steel boron steel nut bolt graded. ਇੱਧਰ ਦਾ ਫੇਰ ਬੇਲ ਕੱਟਣ ਵਾਲੀ ਮਸ਼ੀਨ ਆ ਗਈ ਹੈ ਨਾ।